होशियारपुर के हलक दसूहा में आज सुबह दो नौजवानों पर जानलेवा हमला हो गया जिसमें एक नौजवान की मौत हो गई और दूसरे युवक की हालत भी गंभीर बनी हुई है जिसका दसूहा के सिविल अस्पताल में उपचार चल रहा है उपचार भीत घायल दरविंदर सिंह सत्ती ने बताया कि वह गांव बाजवा का रहने वाला है और जेसीबी का काम करता है आज सुबह नौ बजे अपने जेसीबी ऑपरेटर कुलविंदर सिंह के साथ अपने मोटरसाइकिल पर सवार होकर घर जा रहा था तभी गांव बाजवा नजदीक सड़क किनारे खड़े तीन नौजवानों ने हमें रोका और मेरे ऑपरेटर कुलवीर सिंह पर तेज धार हथियारों से हमला कर दिया जब मैंने बीच बचाव करने की कोशिश की तो मुझ पर भी उन्होंने हमला कर दिया मेरे ऑपरेटर और मुझे गंभीर जख्मी करने के बाद तीनों हमलावर मौके से फरार हो गए लोगों की मदद से हमें सिविल अस्पताल पहुंचाया गया जहां मेरे ऑपरेटर कुलवीर सिंह के अस्पताल में मौत हो गई है मृतक कुलवीर सिंह के परिवार ने पुलिस प्रशासन से मांग की है कि जल्द से जल्द इन्हें पकड़ा जाए ਤੁਹਾਨੂੰ ਕੀ ਹੋਇਆ ਸੀ ਜਿਹੜਾ ਤੁਹਾਡੇ ਤੇ ਹਮਲਾ ਹੋਇਆ ਕਿੱਥੇ ਜਾ ਰਹੇ ਸੀ ਇਹ ਭਾਈ ਮੈਂ ਪਿੰਡ ਨੂੰ ਜਾ ਰਿਹਾ ਸੀ ਹੂੰ ਜਿੱਦਾਂ ਪਿੰਡ ਬੱਜਪਾ ਪ੍ਰਾਇਮਰੀ ਸਕੂਲ ਦੇ ਲਾਗੇ ਪਹੁੰਚੇ ਹਾਂ ਹੂੰ ਪਰਲੀ ਸਾਈਡ ਤੇ ਦੋ ਮੁੰਡੇ ਖੜੇ ਸੀਗੇ ਤਿੰਨ ਕਦੇ ਤੇ ਸੀਗੇ ਉਹ ਮੋਟਰਸਾਈਕਲ ਦੇ ਅੱਛਾ ਜਿੱਦੇ ਸਾਨੂੰ ਦੇਖਿਆ ਉਹ ਜਕਦਮ ਅੱਗੇ ਆਏ ਉਹਨੇ ਉਹ ਪੈਂਦੇ ਸੱਟੇ ਉਹ ਮੇਰੇ ਡਰਾਈਵਰ ਜਿਹੜਾ ਹੈ ਉੱਤੇ ਬਾਰਿਛਿੱਤੇ ਜਿੱਦੇ ਮੈਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨੇ ਮੇਰੇ ਤੇ ਵੀ ਬਾਰਿਛਿੱਤਾ ਚਾ ਤੇ ਮੇਰੇ ਆ ਬਾਹ ਤੇ ਤੋੜੇ ਦੋਸਤ ਕਿਦਾ ਕੀ ਨਾਮ ਉਹਦਾ ਉਹਦਾ ਨਾਂ ਕੁਲਵੀਰ ਸੇ ਤੇ ਡਰਾਈਵਰ ਹੈ ਹਾਂਜੀ ਡਰਾਈਵਰ ਉਹਦੀ ਕੀ ਕਿਸ ਤਰ੍ਹਾਂ ਕੰਡੀਸ਼ਨ ਹੈ ਤੁਹਾਡੇ ਕਿਤੇ ਕਿਤੇ ਸੱਟਾਂ ਲੱਗੀਆਂ ਮੇਰੀ ਕੰਡੀਸ਼ਨ ਮੇਰੀ ਆ ਬਾਹ ਦੋਨੇ ਰੱਦੀ ਆ ਔਰ ਐਂਡੀ ਆ ਇਤਨਾਬ ਲਾਉ ਬੋਲਦੇ ਕੀ ਮੰਗ ਕਰਦੇ ਹੋ ਪੁਲਿਸ ਤੋਂ ਮੈਂ ਸਰਪੰਚ ਕਹਦਾ ਜਿਹੜੇ ਗੁੰਡਾਗਰਦੀ ਚੱਲ ਰਹੀ ਆ ਇਹ ਗੁੰਡਾਗਰਦੀ ਖਤਮ ਕੀਤੀ ਜਾਏ ਤੇ ਗੁੰਡਾਗਰਦੀ ਨੂੰ ਨਾਥ ਪਾਈ ਜਾਏ

ਕੀ ਹੋਇਆ ਹਮਲਾ ਤੋਂ ਕੋਈ ਪਤਾ ਲੱਗਾ ਕੀ ਹੋਇਆ ਸੀ ਕੋਈ ਆਇਆ ਮੈਨੂੰ ਤਾਂ ਕਿਹਾ ਕਿ ਬ੍ਰਦਰ ਦੱਸ ਪੁੱਛ ਮਾਰ ਤੇ ਮੈਂ ਉੱਥੇ ਹੀ ਸਾਰਾ ਕੁਝ ਕੋਦੋਂ ਤੁਹਾਨੂੰ ਚਾਹਤ ਚੋਈ ਨਾ ਕਿੰਨੇ ਕਿੰਨੇ ਪੈਣ ਭਰਾ ਤੁਸੀਂ ਦੇ ਖਲੋਤਾ ਭਰਾ ਸੀ ਇਹ ਤੁਹਾਡਾ ਸਰ ਜਿਹੜਾ ਇਹ ਨੌਜਵਾਨਾਂ ਤੇ ਹਮਲਾ ਹੋਇਆ ਕੀ ਹੋਈ ਸੀ ਪੂਰੀ ਵਾਰਦਾਤ ਪੂਰੇ ਹੁਣ ਇਨਫੋਰਮੇਸ਼ਨ ਮਿਲੀ ਸੀ ਵੀ ਪਿੰਡ ਬਾਜਵਾ ਦਾ ਜਿਹੜਾ ਮੁੰਡਾ ਰਹਿਣ ਵਾਲਾ ਉਹਦੇ ਜਦੋਂ ਸਵੇਰ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਕੋ ਤਿੰਨ ਜਿਹੜੇ ਅਣਪਛਤੇ ਨੌਜਵਾਨਾਂ ਨੇ ਘੇਰ ਕੇ ਉਹਨਾਂ ਦੇ ਸ਼ੱਟਾ ਮਾਰੀਆਂ ਉਹਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਉਹ ਡੈਥ ਹੋ ਗਈ ਹੈ ਦੂਜਾ ਜ਼ਖਮੀ ਹੈ ਅਸੀਂ ਜਿਹੜੇ ਜ਼ਖਮੀ ਹੈ ਉਹਦਾ ਬਿਆਨ ਹਾਸਲ ਕਰਕੇ ਪਰਚਾ ਰਿਜਿਸਟਰ ਕਰ ਰਹੇ ਹਾਂ ਤੇ ਜਿਹੜੇ ਦੋਸ਼ੀਆਂ ਨੂੰ ਜਲਦੀ ਪਹਾਲ ਕਰਕੇ ਉਹਨੂੰ ਰੈਸ਼ ਕਰਦੇ ਸਰ ਕੀ ਕਾਰਨ ਹੋ ਸਕਦੇ ਜਿਹੜੇ ਹਮਲੇ ਦੇ ਇਹ ਪ੍ਰਮਾਣ ਸਹੀ ਤਾਂ ਦੇਖੋ ਕੋਈ ਵੀ ਐਂਗਲ ਹੋ ਸਕਦਾ ਹੈ ਅਸੀਂ ਸਾਰੇ ਪਹਿਲੂ ਦੇ ਉੱਤੇ ਜਾਂਚ ਕਰਾਂਗੇ ਤੇ ਜੋ ਵੀ ਦੋਸ਼ੀ ਹੈਗੇ ਉਹਨੂੰ ਬਖਸ਼ਿਆ ਨਹੀਂ ਜਾਵੇਗਾ